ਕਿ ਉਹਨਾਂ ਨੇ ਭਾਨਾ ਸਿੱਧੂ ਦੇ ਹੱਕ 'ਚ ਟਿੱਪਣੀ ਕੀਤੀ ਸੀ, ਜਿਸ ਪੋਸਟ ਤੇ ਡਾ.ਗੁਰਿੰਦਰ ਸਿੰਘ ਰੰਗਰੇਟਾ ਨੇ ਅਪਮਾਨਜਨਕ ਕਮੈਂਟ ਕੀਤਾ ਸੀ। ਅੱਜ ਵੀ ਪੀਪੀ ਸੁਖਵਿੰਦਰ ਆਪਣੇ ਫੇਸਬੁੱਕ ਅਕਾਊਂਟ ਤੇ ਲਾਈਵ ਹੋਏ ਤੇ ਕਿਹਾ, ਸਾਡੀ ਡਾਕਟਰ ਨਾਲ ਕੋਈ ਦੁਸ਼ਮਣੀ ਨਹੀਂ ਹੈ, ਪਰ ਧੀ ਤੇ ਭੈਣ ਨੂੰ ਅਪਸ਼ਬਦ ਬੋਲਣਾ ਸਹੀ ਨਹੀਂ।
ਸਾਡੀ ਡਾਕਟਰ ਨਾਲ ਕੋਈ ਦੁਸ਼ਮਣੀ ਨਹੀਂ ਹੈ। ਬੋਲਦਾ ਸੀ, ਬੋਲੀ ਜਾਂਦਾ, ਵਿਚਾਰਾਂ ਇਨਸਾਨ ਸੀ, ਉਹਦੇ ਵਿਚਾਰ ਸਾਡੇ ਨਹੀਂ ਸੀ ਮਿਲਦੇ, ਬੋਲੀ ਜਾਂਦਾ। ਬੜੇ ਲੋਕ ਬੋਲਦੇ ਆ, ਪਰ ਧੀ ਤੇ ਭੈਣ ਨੂੰ ਗਲਤ ਬੋਲਣਾ, ਕੋਈ ਵੀ ਕਿਸੇ ਖਿਲਾਫ ਬੋਲਦਾ ਮਾੜਾ, ਉਹ ਠੀਕ ਨਹੀਂ ਹੈ। ਸਵੇਰੇ ਕਈ ਸੱਜਣ ਕਹਿੰਦੇ ਤੂੰ ਲਾਈਵ ਲਾਈਵ ਖੇਡੀ ਜਾਂਦਾ। ਮੈਂ ਲਾਈਵ ਲਾਈਵ ਨਹੀਂ ਖੇਡਦਾ ਹੁੰਦਾ। ਮੈਂ ਜਿਹੜੇ ਕੰਮ ਨੂੰ ਹੱਥ ਪਾ ਲਵਾਂ ਨਾ, ਮੈਂ ਸਿਰੇ ਲਾ ਕੇ ਹਟਦਾ ਹੁੰਦਾ। ਬੈਠਾ ਹੀ ਥਾਣੇ ਜਾ ਕੇ ਪਤਾ ਕਰ ਲਓ ਜਿਹਨੂੰ ਸ਼ੱਕ ਆ ਕਿਸੇ ਨੂੰ। ਉਹ ਆਪਣੇ ਕਰਮਾਂ ਦੀ ਸਜ਼ਾ। ਇਹ ਜਿਹੜੀ ਜ਼ਬਾਨ ਆ ਨਾ ਦੋਸਤੋ, ਇਹ ਸਲਾਮਾਂ ਵੀ ਕਰਵਾ ਦਿੰਦੀ ਹੈ ਤੇ ਡਾਂਗਾਂ ਵੀ ਪਵਾ ਦਿੰਦੀ ਹੈ। ਮੇਰੀ ਡਾਕਟਰ ਨਾਲ ਕੋਈ ਵਿਰੋਧ ਨਹੀਂ ਸੀ, ਦੁਸ਼ਮਣੀ ਨਹੀਂ ਸੀਗੀ। ਠੀਕ ਆ, ਉਹਦੇ ਵਿਚਾਰ ਮੇਰੇ ਨਾਲ ਨਹੀਂ ਮਿਲਦੇ, ਮੇਰੇ ਉਹਨਾਂ ਨਹੀਂ ਮਿਲਦੇ, ਵੱਖਰੀ ਗੱਲ ਆ। ਪਰ ਵਿੱਚ ਧੀਆਂ ਤੇ ਭੈਣਾਂ ਇਹ ਨਹੀਂ ਹੋਣੀਆਂ ਚਾਹੀਦੀਆਂ। ਤੁਹਾਡੇ ਵਿਚਾਰ ਨਹੀਂ ਮਿਲਦੇ, ਕਹਿੰਦਾ ਕੋਈ ਗੱਲ ਨਹੀਂ, ਪਰ ਅੱਗੇ ਮੇਰੇ ਵੀ ਜਿੰਨੇ ਵੀ ਹੈਗੇ ਸੱਜਣ, ਚਾਹੇ ਕੋਈ ਕਿਸੇ ਵੀ ਜਾਤ, ਕਿਸੇ ਧਰਮ ਦਾ, ਕਿਸੇ ਕਾਸਟ ਦਾ ਵਾ, ਆਪਣੇ ਵਿਚਾਰਾਂ ਦੇ ਵਿੱਚ ਕਿਸੇ ਧੀ ਭੈਣ ਨੂੰ ਨਾ ਲੈ ਕੇ ਆਇਆ ਕਰੋ ਕਿਸੇ ਦੀ ਨੂੰ ਯਾਰ। ਮੇਰੀ ਇਹ ਸੋਚ ਆ, ਕਿਉਂਕਿ ਮੈਂ ਨਾ ਡਾਕਟਰ ਦੀ ਧੀ ਭੈਣ ਬਾਰੇ ਕੱਲ੍ਹ ਗਲਤ ਬੋਲਿਆ, ਨਾ ਅੱਜ ਸਵੇਰੇ ਬੋਲਿਆ, ਨਾ ਮੈਂ ਹੁਣ ਬੋਲਣਾ, ਕਿਉਂਕਿ ਮੇਰੇ ਵਾਸਤੇ ਹਰ ਕੋਈ ਧੀ, ਚਾਹੇ ਮੇਰਾ ਦੁਸ਼ਮਣ ਵੀ ਕਿਉਂ ਨਹੀਂ ਹੈਗਾ ਬੰਦਾ ਉਹ, ਚਾਹੇ ਮੇਰਾ ਵਿਰੋਧੀ ਵੀ ਕਿਉਂ ਨਹੀਂ ਹੈਗਾ, ਹਰ ਕੋਈ ਧੀ ਮੇਰੀ ਆਪਣੀ, ਜਿੱਦਾਂ ਦੀ ਮੇਰੀ ਆਪਣੀ ਧੀਆਂ, ਉੱਦਾਂ ਦੀ ਉਹ ਧੀ ਆ।